ਭਾਇਕੂ ਜੀ ਦਾ ਖਾਲਸਾ ਭਾਇਕੂ ਜੀ ਕੀ ਫਤਿਹ ਅੱਜ ਅਸੀਂ ਸੰਗਰੂਰ ਤੋਂ ਖਨੌਰੀ ਅੱਡੇ ਤੇ ਚੱਲੇ ਆਂ ਜਿੱਥੇ ਡੱਲੇਵਾਲ ਸਾਹਿਬ ਦੋ ਹਫ਼ਤਿਆਂ ਤੋਂ ਜ਼ਿਆਦਾ ਭੁੱਖ ਹੜਤਾਲ ਦੇ ਉੱਤੇ ਹੈਗੇ ਆ ਤੇ ਬਹੁਤ ਭਾਰੀ ਕੁਰਬਾਨੀ ਹੈ ਤੇ ਸੈਂਟਰ ਦੀ ਗੱਲ ਇੱਥੋਂ ਤੱਕ ਹੈ ਕਿ ਉਹ ਸਾਨੂੰ ਪੰਜਾਬ ਨੂੰ ਬਿਲਕੁਲ ਤਬਾਹ ਕਰਨਾ ਚਾਹੁੰਦੀ ਹੈ ਔਰ ਇਹ ਮੌਕਾ ਦੇਖ ਕੇ ਡੱਲੇਵਾਲ ਸਾਹਿਬ ਸਾਡੀ ਨਮਾਇੰਦਗੀ ਬਹੁਤ ਦੁੱਖ ਝੱਲ ਕੇ ਕਰ ਰਹੇ ਹੈ ਤੇ ਸਾਡੀ ਸਾਰੀ ਕੌਮ ਬੇਸ਼ੱਕ ਅਸੀਂ ਆਰਤੀ ਹੈਗੇ ਹੈਗੇ ਬੇਸ਼ੱਕ ਅਸੀਂ ਕਾਮਰੇਡ ਹੈਗੇ ਹੈਗੇ ਬੇਸ਼ੱਕ ਕਿਸਾਨ ਹੈ ਬੇਸ਼ੱਕ ਮਜ਼ਦੂਰ ਹੈਂ ਦੁਕਾਨਦਾਰ ਹੈ ਅਸੀਂ ਸਾਰੇ ਉਹਨਾਂ ਦੇ ਪਿੱਛੇ ਖੜੇ ਹੈ ਕੀ ਤੁਸੀਂ ਖੇਤੀ ਬਾੜੀ ਨੂੰ ਤਬਾਹ ਕਿਉਂ ਸੈਂਟਰ ਤੇ ਮੋਦੀ ਤੇ ਮਿੱਚਾ ਕਰਨਾ ਚਾਹੁੰਦੇ ਆ ਤੇ ਕਿਉਂ ਨਹੀਂ ਬਾਰਡਰ ਪਾਕਿਸਤਾਨ ਦਾ ਖੋਲਦੇ ਐਤ ਕੀ ਜਿੰਨੀ ਵੀ ਜੀਰੀ ਹੈ ਇਹ ਰੁਲੀ ਹੈ ਮੰਡੀਆਂ ਦੇ ਵਿੱਚ ਮੈਂ ਆਪ ਇੱਥੇ ਹਾਜ਼ਰ ਰਿਹਾ 18 20 ਦਿਨ ਕਿਸਾਨ ਆਪਣੀ ਜੀਰੀ ਲੈ ਕੇ ਮੰਡੀਆਂ ਦੇ ਵਿੱਚ ਬੈਠੇ ਰਹੇ ਆ ਅਸੀਂ ਬੜੀ ਬੇਨਤੀ ਕੀਤੀ ਹੈ ਕਿ ਪਾਕਿਸਤਾਨ ਦਾ ਬਾਰਡਰ ਵਾਕੇ ਤੇ ਖੋਲ ਦੋ ਜਿੱਥੇ ਮੂੰਜੀ ਜਾਂ ਜ਼ੀਰੀ 8.500 ਰੁਪਿਆ ਕਿੰਟਲ ਵਿਕ ਰਹੀ ਹੈ ਇਹਦੇ ਨਾਲ ਹਿੰਦੁਸਤਾਨ ਨੂੰ ਵੀ ਫਾਇਦਾ ਹੁੰਦਾ ਸਾਡੇ ਪੰਜਾਬ ਨੂੰ ਵੀ ਫਾਇਦਾ ਹੁੰਦਾ ਜਿਹੜਾ ਖੇਤ ਮਜ਼ਦੂਰ ਹੈ ਤੇ ਜਿਹੜਾ ਆਪਣਾ ਕਿਸਾਨ ਹੈ ਜ਼ਿਮੀਦਾਰ ਹੈ ਉਹਨੂੰ ਵੀ ਫਾਇਦਾ ਹੋਣਾ ਸੀਗਾ ਪਰ ਜਿੱਦ ਇੰਨੀ ਹੈ ਮੋਦੀ ਤੇ ਸੈਂਟਰ ਦੀ ਬੀਜੇਪੀ ਆਰਐਸਐਸਸੀ ਸਰਕਾਰ ਦੀ ਕਿ ਜਿਹੜੇ ਸਿੱਖ ਐ ਇਹਨਾਂ ਨੂੰ ਥੱਲੇ ਲਾਉਣਾ ਐ ਇਸੇ ਕਰਕੇ ਇਹਨਾਂ ਨੇ ਇੱਕ ਪਾਲਿਸੀ ਇਕੱਠੀ ਐ ਮੋਦੀ ਸਰਕਾਰ ਨੇ ਮਿਤशाह ਸਾਰਿਆਂ ਨੇ ਕਿ ਜਿਹੜੀ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਐ ਬੇਸ਼ੱਕ ਉਹ ਆਪਣੇ ਹਿੰਦੁਸਤਾਨ ਦੇ ਵਿੱਚ ਹੋਣ ਬੇਸ਼ੱਕ ਬਾਹਰ ਦੇ ਮੁਲਕਾਂ 'ਚ ਹੋਣ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ ਤੇ ਕਿਵੇਂ ਗੋਲੀ ਮਾਰੀ ਜਾਂਦੀ ਐ ਜਿਹੜੇ ਵੀ ਗੈਂਗਸਟਰ ਹੈਗੇ ਐ ਜਿਵੇਂ ਲਾਰੈਂਸ ਐ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਅਮਿਤ ਸ਼ਾਹ ਨੇ ਗੁਜਰਾਤ ਦੇ ਵਿੱਚ ਰੱਖਿਆ ਤੇ ਉਹਦੇ ਰਾਹੀਂ ਜਿੰਨੂੰ ਅਮਿਤ ਸ਼ਾਹ ਤੇ ਮੋਦੀ ਕਹਿੰਦੇ ਆ ਉਸ ਨੂੰ ਜਾ ਕੇ ਉਹ ਗੋਲੀ ਨਾਲ ਮਾਰ ਦਿੰਦੇ ਆ ਤਾਂ ਮੇਰਾ ਮਤਲਬ ਮੈਂ ਕਿਹੜਾ ਚਾਹੁੰਦਾ ਹਾਂ ਮੋਦੀ ਸਾਹਿਬ ਨੂੰ ਤੇ ਬਾਕੀ ਦੇ ਸਾਬਾਂ ਨੂੰ ਕਿ ਤੁਸੀਂ ਕਿੰਨੇ ਸਾਡੇ ਮਾਰ ਦਿਓਗੇ ਕਿਉਂ ਕਰਕੇ ਅਸੀਂ ਡਰਦੇ ਤਾਂ ਹੈ ਨਹੀਂਗੇ ਕੱਲ ਮੈਨੂੰ ਕੋਈ ਪੁੱਛਦਾ ਸੀਗਾ ਤੁਹਾਡੇ ਨਾਲ ਕੋਈ ਗਨਮੈਨ ਕਿਉਂ ਨਹੀਂ ਹੈਗਾ ਮੈਂ ਕਹਤੀ ਜੀ ਮੈਨੂੰ ਡਰ ਨਹੀਂ ਲੱਗਦਾ ਹੈਗਾ ਇਸ ਕਰਕੇ ਮੇਰੇ ਕੋਲ ਕੋਈ ਗਨਮੈਨ ਨਹੀਂ ਹੈਗਾ ਤੇ ਇਹ ਮੈਂ ਆਪਣੇ ਆਪ ਨੂੰ ਆਜ਼ਾਦ ਰੱਖਣਾ ਚਾਹੁੰਦਾ ਤੇ ਕੋਈ ਮੇਰੇ ਕੋਲੇ ਗਨਮੈਨ ਨਹੀਂ ਤੇ ਮੈਂ ਮੋਦੀ ਤੇ ਅਮਿਤ ਸ਼ਾ ਬੀਜੇਪੀ ਆਰਐਸਐਸ ਦੀ ਗੋਲੀ ਤੋਂ ਡਰਦਾ ਨਹੀਂ ਹੈ ਇਸ ਕਰਕੇ ਮੇਰੇ ਕੋਲੇ ਕੋਈ ਗਨਮੈਨ ਨਹੀਂ ਹੈ ਨਾ ਗਨਮੈਨ ਤੁਹਾਡੇ ਕੋਲੇ ਹੈਗਾ ਪਰ ਮਹਾਰਾਜ ਦਸਵੇਂ ਪਾਤਸ਼ਾਹ ਦਾ ਹੁਕਮ ਹੈ ਕਿ ਸਿੱਖ ਦੇ ਕੋਲੇ ਸ਼ਸਤਰ ਜ਼ਰੂਰ ਹੋਣਾ ਚਾਹੀਦਾ ਆਪਣੀ ਰੱਖਿਆ ਕਰਨ ਦੇ ਲਈ ਤੇ ਆਪਣੇ ਕੋਲੇ ਸਾਰਿਆਂ ਕੋਲੇ ਲਾਇਸੈਂਸੀ ਹੋਣੀ ਚਾਹੀਦੀ ਹੈ ਰਾਈਫਲ ਜਾਂ ਪਿਸਤੌਲ ਜਾਂ ਸਾਰਾ ਕੁਝ ਹੈ ਤੇ ਇਹ ਜਰੂਰ ਆਪ ਦੇਖੋ ਕਿ ਹਰੇਕ ਸਿੱਖ ਦੇ ਕੋਲੇ ਕੁਝ ਨਾ ਕੁਝ ਅਸਲਾ ਹੋਵੇ ਪਰ ਜੇ ਤੋ ਦਿੱਲੀ ਦੇ ਵਿੱਚ ਕਤਲੇਆਮ ਸਿੱਖਾਂ ਦੀ ਹੋਈ ਸੀ 1984 ਚ ਜਿਹੜੀ ਚੀਜ਼ ਮੈਂ ਦੇਖੀ ਹੈ ਜਿਹੜੀ ਸਿੱਖਾਂ ਦੇ ਕੋਲੇ ਅਸਲਾ ਸੀਗਾ ਉਹ ਜ਼ਿਆਦਾ ਨਹੀਂ ਚੱਲਿਆ ਪਰ ਜਿਹੜੇ ਸਿੱਖਾਂ ਦੇ ਹੱਥ ਦੇ ਵਿੱਚ ਕਿਰਪਾਨਾਂ ਸੀ ਉਹਨਾਂ ਦੇ ਕੋਲੇ ਇਹ ਹਿੰਦੂਤਵਾ ਦੇ ਲੋਕ ਨਹੀਂ ਆਏ ਸੋ ਮੇਰਾ ਮਤਲਬ ਕਿਰਪਾਨ ਵੀ ਬਹੁਤ ਭਾਰੀ ਰੱਖਿਆ ਕਰਦੀ ਹੈ ਇਹ ਵੀ ਜ਼ਰੂਰ ਆਪਣੇ ਕੋਲੇ ਰੱਖੋ ਜਿਵੇਂ ਮੇਰੇ ਕੋਲੇ ਹੁੰਦੀ ਹੈ ਹਮੇਸ਼ਾ ਤੇ ਮੈਂ ਦਿਖਾਉਂਦਾ ਤਾਂ ਨਹੀਂ ਐ ਪਰ ਬਗੈਰ ਦਿਖਾਉਂਦੇ ਆ ਤੁਹਾਡੇ ਕੋਲੇ ਸ਼ਸਤਰ ਜ਼ਰੂਰ ਹੋਣਾ ਚਾਹੀਦਾ ਤੇ ਆਓ ਅੱਜ ਆਪਾਂ ਚੱਲੀਏ ਡੱਲੇਵਾਲ ਸਾਹਿਬ ਦਾ ਹਾਲ ਪੁੱਛਣ ਤੇ ਮਹਾਰਾਜ ਕੋਲੇ ਅਰਦਾਸ ਕਰੀਏ ਕਿ ਹਰਨੰਦਾ ਜਿਹੜਾ ਮਰਨ ਮਰਤ ਹੈ ਇਹਨਾਂ ਦੇ ਨੁਕਸਾਨ ਬਿਨਾ ਕੰਮ ਸਾਡਾ ਸਾਰਾ ਹੱਲ ਹੋ ਜੇ ਤੇ ਮੋਦੀ ਤੇ ਮਿਤਸ਼ਾ ਤੇ ਸੈਂਟਰ ਦੀ ਸਰਕਾਰ ਨੂੰ ਅਕਲਾ ਜੇ ਕਿ ਐ ਜਿਵੇਂ ਪਹਿਲਾਂ ਮਰਨ ਮਰਤ ਦੇ ਉੱਤੇ ਆਪਣੇ ਫਿਰੂਮਾਨ ਸਾਹਿਬ ਚੜੇ ਸਿਗੇ ਤੇ ਸ਼ਹੀਦ ਹੋ ਗਏ ਸਿਗੇ ਇਹ ਵੀ ਡੱਲੇਵਾਲ ਸਾਹਿਬ ਉਸੇ نسل ਦਾ ਬੰਦਾ ਹੈ ਤੇ ਇਹਨੇ ਵਾਪਸ ਆਉਣਾ ਨਹੀਂ ਆਪਣੇ ਜੋ ਇਨੇ ਮਨ ਬਣਾ ਲਿਆ ਤੇ ਇਸ ਨੂੰ ਆਪਾਂ ਹਰੇਕ ਤੌਰ ਦੇ ਉੱਤੇ ਬਚਾਉਣ ਦੀ ਕੋਸ਼ਿਸ਼ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਅੱਜ ਕਿਸਾਨ ਜਥੇਬੰਦੀਆਂ ਇੱਕ ਨਹੀਂ ਹਨ ਸਾਡੀਆਂ ਕਿਹੜੀਆਂ ਕਮੀਆਂ ਨੇ ਜੋ ਸਾਨੂੰ ਸੁਧਾਰਨੇ ਚਾਹੀਦੀਆਂ ਤਾਂ ਕਿ ਆਪਾਂ ਇੱਕ ਹੋ ਜਾਈਏ ਜੀ ਮੈਂ ਸਾਰੀਆਂ ਕਿਸਾਨ ਯੂਨੀਅਨ ਸਾਰੇ ਕੌਮ ਨੂੰ ਬੇਨਤੀ ਕਰਦਾ ਹਾਂ ਕਿ ਆਹ ਮੁੱਦੇ ਦੇ ਉੱਤੇ ਆਪਾਂ ਸਾਰੇ ਇਕੱਠੇ ਹੋਈਏ ਤੇ ਡੱਲੇਵਾਲ ਸਾਹਿਬ ਨੂੰ ਬਚਾਈਏ ਤੇ ਨਾਲੇ ਸਾਡਾ ਕੰਮ ਵੀ ਹੋ ਜੇ ਤੇ ਨਾਲੇ ਡੱਲਾਵਾਲ ਸਾਹਿਬ ਵੀ ਬਚ ਜਾਣ ਜੇ ਅੱਜ ਕਿਸਾਨ ਯੂਨੀਅਨ ਸਾਰੇ ਅੱਜ ਇੱਕ ਹੋ ਜਾਣ ਤਾਂ ਸੈਂਟਰ ਨੂੰ ਮੰਨਣਾ ਪਊਗਾ ਕਿ ਜਿਵੇਂ ਸਰ ਛੋਟੂ ਰਾਮ ਸਾਡੇ ਖੇਤੀਬਾੜੀ ਦੇ ਵਜ਼ੀਰ ਸੀਗੇ 1947 ਤੋਂ ਪਹਿਲਾਂ ਉਹਨਾਂ ਨੇ ਸਾਰੇ ਕਰਜ਼ੇ ਮਾਫ਼ ਕਰਤੇ ਸੀਗੇ ਜਿਹਦੇ ਨਾਲ ਇੱਕ ਨਵੀਂ ਰੂਹ ਕਿਸਾਨਾਂ ਦੇ ਵਿੱਚੋਂ ਜੰਮੀ ਸੀਗੀ ਤੇ ਅੱਜ ਤੁਸੀਂ ਦੇਖੋ ਸਾਰੇ ਹਿੰਦੁਸਤਾਨ ਨੂੰ ਜਿਹੜੀ ਵੀ ਖਾਣ ਦੀ ਚੀਜ਼ ਹੈ ਜਿਹੜਾ ਵੀ ਅੰਨ ਹੈ ਅੱਜ ਕਿਸਾਨ ਇੱਕ ਤਾਂ ਰੱਬ ਬੰਨਦਾ ਤਾਂ ਹੁੰਦਾ ਦੂਜਾ ਰੱਬ ਦੇ ਰਹੀਂ ਇਹ ਕਿਸਾਨ ਤੇ ਮਜ਼ਦੂਰ ਸਾਰਾ ਸਾਡੇ ਢਿੱਡ ਭਰ ਰਿਹਾ ਤੇ ਇਹਨਾਂ ਦੀ ਜਾਨ ਆਪਾਂ ਨੂੰ ਬਚਾਉਣੀ ਬਹੁਤ ਜ਼ਰੂਰੀ ਹੈ